ਕਿਲੋਗ੍ਰਾਮ ਨਾਰਕੋਟਿਕ ਪਾਊਡਰ ਦੀ ਰਿਕਵਰੀ ਹੋਈ ਹੈ, 18 ਕਿਲੋਗ੍ਰਾਮ ਆਈਸ ਡਰੱਗ, 2 ਕਰੋੜ 83 ਲੱਖ 4755 ਜਿਹੜੇ ਨੇ ਇੰਜੈਕਸ਼ਨ, ਟੈਬਲੇਟਸ, ਜਿਹੜੇ ਮੈਡੀਕਲ ਡਰੱਗਸ ਦੇ ਜਿਹੜੇ ਯੂਨਿਟਸ ਨੇ, ਉਹ ਕਨਫਿਸਕੇਟ ਕੀਤੇ ਗਏ ਆ ਔਰ ਬਹੁਤ ਵੱਡੀ ਮਾਤਰਾ ਦੇ ਵਿੱਚ 10 ਕਰੋੜ 32 ਲੱਖ 92 ਹਜ਼ਾਰ ਰੁਪਏ ਦੀ ਡਰੱਗ ਮਨੀ ਰਿਕਵਰ ਕੀਤੀ ਗਈ ਹੈ। 672 ਪੀਓਜ਼ ਇਸ ਸਮੇਂ ਦੇ ਦੌਰਾਨ ਐਨਡੀਪੀਐਸ ਐਕਟ ਤੇ ਗ੍ਰਿਫਤਾਰ ਕੀਤੇ ਗਏ ਆ। 234 ਬੇਲ ਜੰਪਰ, 23 ਪੈਰੋਲ ਜੰਪਰ ਜਿਹੜੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਜਿਹੜਾ ਡਿਸਪੋਜ਼ਲ ਤੇ ਸਾਡਾ ਹਮੇਸ਼ਾ ਤੋਂ ਫੋਕਸ ਰਿਹਾ, ਸੋ ਇਹ 7 ਮਹੀਨਿਆਂ ਦੇ ਦੌਰਾਨ ਵੀ 1102 kilogram heroin, 432 kilogram opium, 31,750 kilogram poppy husk ਜਿਹੜੀ ਆ, ਉਹਨੂੰ ਡਿਸਟਰੋਏ ਕੀਤਾ ਗਿਆ ਹੈ ਐਜ਼ ਪਰ ਪ੍ਰੋਸੀਜਰ ਜਿਹੜਾ। ਔਰ 287 ਕੇਸ ਜਿਹੜੇ ਨੇ, ਜਿਹਦੇ ਵਿੱਚ ਸਮਗਲਰਸ ਦੀ, ਵੱਡੇ ਸਮਗਲਰਸ ਦੀ ਪ੍ਰਾਪਰਟੀ ਫੋਰਫਿਟ ਕੀਤੀ ਗਈ ਹੈ। 191 ਕਰੋੜ ਟੋਟਲ ਕੀਮਤ ਹੈ ਜਿਹੜੀ ਪ੍ਰਾਪਰਟੀ ਫੋਰਫੀਚਰ ਹੋਈ ਹੈ ਸਮੇਂ ਦੇ ਦੌਰਾਨ। ਇਸੇ ਤਰ੍ਹਾਂ ਗੈਂਗਸਟਰਸ ਦੇ ਖਿਲਾਫ ਪਿਛਲੇ ਦਿਨਾਂ ਦੇ ਵਿੱਚ ਔਰ ਇਹਨਾਂ 8 ਮਹੀਨਿਆਂ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਕੰਮ ਹੋਇਆ। 365 ਜਿਹੜੇ ਗੈਂਗਸਟਰ ਆ ਗ੍ਰਿਫਤਾਰ ਕੀਤੇ ਗਏ, ਜਿਹਦੇ ਵਿੱਚੋਂ 90 ਏਜੀਟੀਐਫ ਨੇ, 275 ਜਿਹੜੇ ਆ ਫੀਲਡ ਯੂਨਿਟਸ ਨੇ ਗ੍ਰਿਫਤਾਰ ਕੀਤੇ, 139 ਜਿਹੜੇ ਗੈਂਗਸਟਰ ਮੋਡਿਊਲਸ ਆ, ਉਹ ਬਸਟ ਕੀਤੇ ਗਏ ਆ ਔਰ ਦੋ ਗੈਂਗਸਟਰ ਦੇ ਸਮੇਂ ਦੇ ਦੌਰਾਨ ਨਿਊਟਰਲਾਈਜ਼ ਹੋਏ ਪਿਛਲੇ 8 ਮਹੀਨਿਆਂ ਦੇ ਦੌਰਾਨ, ਜਿਹਦੇ ਵਿੱਚੋਂ ਇੱਕ ਏਜੀਟੀਐਫ ਵੱਲੋਂ ਕੀਤਾ ਗਿਆ, ਇੱਕ ਜਿਹੜਾ ਜ਼ਿਲ੍ਹਾ ਪੁਲਿਸ ਵੱਲੋਂ ਕੀਤਾ ਗਿਆ ਔਰ 350 ਵੈਪਨਸ ਇਸ ਸਮੇਂ ਦੇ ਦੌਰਾਨ ਰਿਕਵਰ ਕੀਤੇ ਗਏ। ਇਸੇ ਤਰ੍ਹਾਂ ਜਦੋਂ ਆਪਾਂ ਟੈਰਰਿਸਟ ਦੇ ਖਿਲਾਫ ਜਿਹੜਾ ਐਕਸ਼ਨ ਦੀ ਗੱਲ ਕਰਦੇ ਹਾਂ, ਤਾਂ 7 ਮੋਡਿਊਲ ਬਸਟ ਕੀਤੇ ਗਏ ਇਸ ਸਮੇਂ ਦੇ ਦੌਰਾਨ ਔਰ 50 ਟੈਰਰਿਸਟ ਜਿਹੜੇ ਗ੍ਰਿਫਤਾਰ ਕੀਤੇ ਆ। ਔਰ ਵੈਪਨ ਦੀ ਗੱਲ ਕਰੀਏ ਤਾਂ ਦੋ ਰਾਈਫਲ, 52 ਜਿਹੜੇ ਪਿਸਟਲ ਆ, ਉਹ ਇਸ ਸਮੇਂ ਦੇ ਦੌਰਾਨ ਰਿਕਵਰ ਕੀਤੇ ਗਏ। 150 ਡਰੋਨ ਪਿਛਲੇ 8 ਮਹੀਨਿਆਂ ਦੇ ਦੌਰਾਨ punjab police ਨੇ ਤੇ ਬੀਐਸਐਫ ਨੇ ਸਾਂਝੇ ਆਪਰੇਸ਼ਨ ਦੇ ਦੌਰਾਨ ਜਿਹੜੇ ਆ ਸੀਜ਼ ਕੀਤੇ ਆ। ਟੋਟਲ ਜਿਹੜੀਆਂ ਸਾਈਟਿੰਗ ਹੋਈਆਂ ਇਸ 8 ਮਹੀਨੇ ਦੇ ਦੌਰਾਨ, ਉਹ 389 ਸਾਈਟਿੰਗ ਹੋਈਆਂ ਸੀਗੀਆਂ, ਜਿਹਦੇ ਵਿੱਚ 150 ਜਿਹੜੇ ਡਰੋਨ ਆ, ਉਹ ਰਿਕਵਰ ਕੀਤੇ ਗਏ। ਇਸੇ ਤਰ੍ਹਾਂ ਆਈਐਮਈਆਈ ਨੰਬਰ, ਜਿੱਦਾਂ ਮੈਂ ਪਹਿਲਾਂ ਦੱਸਿਆ, 1174 ਆਈਐਮਈਆਈ ਨੰਬਰ ਜਿਹੜੇ ਉਹਨਾਂ ਨੂੰ ਬਲੈਕ ਲਿਸਟ ਕੀਤਾ ਗਿਆ, 321 ਜਿਹੜੇ ਮੋਬਾਈਲ ਨੰਬਰ ਉਹਨਾਂ ਨੂੰ ਬਲੌਕ ਕੀਤਾ ਗਿਆ ਔਰ 873 ਜਿਹੜੇ ਇਲੀਗਲ ਸੋਸ਼ਲ ਮੀਡੀਆ ਸਾਈਟ ਸੀਗੇ ਜਿਹੜੀਆਂ, ਉਹਨਾਂ ਨੂੰ ਬਲੈਕ ਲਿਸਟ ਕਰਕੇ ਉਹਨਾਂ ਨੂੰ ਬਲੌਕ ਕੀਤਾ ਗਿਆ ਹੈ। ਸੋ ਤਿੰਨਾਂ ਫਰੰਟਸ ਦੇ ਉੱਤੇ, ਡਰੱਗਸ ਦੀ ਗੱਲ ਕਰੀਏ ਆਪਾਂ, ਗੈਂਗਸਟਰਸ ਦੇ ਖਿਲਾਫ ਗੱਲ ਕਰੀਏ ਜਾਂ ਟੈਰਰਿਸਟ ਦੇ ਖਿਲਾਫ ਗੱਲ ਕਰੀਏ, ਤਾਂ ਪਿਛਲੇ 2.5 ਸਾਲਾਂ ਦੇ ਵਿੱਚ ਔਰ ਹੋਰ ਫਰਦਰ ਜਿਹੜਾ ਇਹਨੂੰ ਇੰਟੈਂਸੀਫਾਈ ਕੀਤਾ ਗਿਆ ਹੈ ਪਿਛਲੇ 8 ਮਹੀਨੇ ਦੇ ਦੌਰਾਨ, ਕਾਫੀ ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਕੰਮ ਹੋਇਆ ਹੈ। ਬਹੁਤ ਸਾਰੇ ਸੈਂਸੇਸ਼ਨਲ ਕ੍ਰਾਈਮ ਸੀਗੇ ਜਿਹੜੇ ਵਿਦਇਨ you can say ਕਿ 24 ਘੰਟਿਆਂ ਤੋਂ ਲੈ ਕੇ 48 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਟਰੇਸ ਕੀਤੇ ਗਏ। ਕੋਈ ਵੀ ਐਸਾ ਸਾਡਾ ਸੈਂਸੇਸ਼ਨਲ ਕ੍ਰਾਈਮ ਨਹੀਂ ਹੈਗਾ ਪੂਰੇ 2.5 ਸਾਲ ਦਾ ਜਿਹਨੂੰ 72 ਘੰਟਿਆਂ ਦੇ ਵਿੱਚ ਵਿੱਚ ਹੱਲ ਨਾ ਕੀਤਾ ਗਿਆ ਹੋਵੇ, ਚਾਹੇ ਉਹ ਨੇਬਰਿੰਗ ਕਿਸੇ ਸਟੇਟ ਯੂਟੀ 'ਚ ਹੋਇਆ ਹੋਵੇ, ਚਾਹੇ ਉਹ ਪੰਜਾਬ 'ਚ ਹੋਇਆ ਹੋਵੇ। punjab police ਨੇ ਹਰ ਤਰ੍ਹਾਂ ਦੀ ਅਸਿਸਟੈਂਸ ਵੀ ਇਹਦੇ ਵਿੱਚ ਪ੍ਰੋਵਾਈਡ ਕੀਤੀ ਹੈ ਸਾਰਿਆਂ ਨੂੰ। Thank you.
Punjab Police ने पिछले 2 साल और 6 महीने में मानयोग सीएम साहब के निर्देशों के अंदर बहुत अच्छा काम किया, जिसमें फोकस जो है ड्रग्स पे, गैंगस्टर्स पे और टेररिस्ट पे फोकस रहा है। पिछले 2.5 साल में टोटल जो है 29,152 टोटल एफआईआर रजिस्टर की गई हैं, जिसमें 39,840 जो है स्मगलर्स, उनको अरेस्ट किया गया है। इसमें 3581 कमर्शियल क्वांटिटी की एफआईआरज हैं और 5856 जो है वो बड़े जो स्मगलर्स हैं, जो कमर्शियल क्वांटिटी वाले केसेस में इन्वॉल्व हैं, उनको अरेस्ट किया गया। रिकवरी की जब हम बात करें तो 2546 केजी जो है हेरोइन की रिकवरी हुई है, 2457 केजी की ओपियम की रिकवरी हुई है और 1,15,665 केजी की पॉपी हस्क की रिकवरी हुई है, 954 केजी की नारकोटिक पाउडर की रिकवरी हुई है, 51 केजी आइस ड्रग की रिकवरी की गई है। और जब हम इंजेक्शन, टैबलेट्स, मेडिकल ड्रग्स की बात करें तो 4,29,63,786 जो है यूनिट्स इस समय के दौरान जो हमने कन्फिस्केट किए हैं। 30 करोड़ से ऊपर जो है ड्रग मनी की रिकवरी हुई है और 2378 जो पीओज हैं, उनको इस समय के दौरान अरेस्ट किया गया है। बहुत बड़ी मात्रा में ड्रग डिस्पोजल भी इस समय के दौरान हुआ है, जिसमें 2940 केजी जो है वो हेरोइन का, 3546 केजी ओपियम का और 1,80,000 से ऊपर का जो है पॉपी हस्क की रिकवरी, जो डिस्पोजल है ड्रग्स का, वो punjab police की तरफ से किया गया है। टोटल 602 हमने जो प्रॉपर्टी फोरफीचर के केस हैं, वो जो अप्रूवल मिला है कॉम्पिटेंट अथॉरिटी का, जिसमें 324 करोड़ से ऊपर की जो प्रॉपर्टी है वो फोरफिट की गई है। इसी तरह से ड्रग अवेयरनेस कैंपेन पे हमारा बहुत फोकस रहा है, जिसमें 27299 जो है टोटल ड्रग अवेयरनेस कैंपेन्स चलाए गए पूरे पंजाब में। और जब हम एक्शन अगेंस्ट गैंगस्टर्स की बात करते हैं तो 1420 जो बड़े हार्डकोर गैंगस्टर्स हैं, उनको punjab police के जो एजीटीएफ विंग और फील्ड यूनिट्स ने अरेस्ट किया है। 12 गैंगस्टर जो न्यूट्रलाइज हुए हैं इस समय के दौरान, 508 गैंगस्टर मॉड्यूल्स बस्ट किए गए हैं और 1337 जो है वेपन इस समय के दौरान जो है वो रिकवर किए गए हैं, जो इलीगल वेपन है। टेररिस्ट मॉड्यूल्स की बात करें तो 45 टेररिस्ट मॉड्यूल्स बस्ट किए गए हैं, जिसमें 272 टेररिस्ट जो हैं उनको अरेस्ट किया गया है। 34 राइफल्स और 303 जो है वो पिस्टल्स, रिवॉल्वर्स punjab police की तरफ से रिकवर किए गए हैं। तो तीनों फ्रंट में 2.5 साल में बहुत बड़े लेवल पे काम हुआ है। और सेंसेशनल केसेस की जब हम बात करें तो हमारे जितने भी सेंसेशनल केस हैं, वो विद इन 24 आवर्स और विद इन 72 आवर्स सारे के सारे हमारे ट्रेस हुए हैं। जो आसपास जो किसी और स्टेट, यूटी में जो क्राइम जिसका पंजाब के साथ कोई भी लिंक था, वहाँ पे भी punjab police की तरफ से पूरी असिस्टेंस दी गई है सबको।
सर, ये जो 10 सेक्टर में ब्लास्ट हुआ था, उसमें Punjab Police ने पकड़े हैं
उसमें दो लोग हैं जो punjab police ने अरेस्ट किए हैं, एक तो रोहन मसीह है और एक विशाल मसीह है। और इसकी ऑलरेडी हम प्रेस नोट में इसकी डिटेल जो है बता चुके हैं कि इसका हैप्पी पासियाँ जो है वो मेन इसमें जो इंटरमीडिएटर है और हरविंदर रिंदा का इसमें रोल जो है भी आया है। बाकी इसकी इन्वेस्टिगेशन जो फर्दर है वो चंडीगढ़ पुलिस कर रही है और जो भी अपडेट होगी उनकी तरफ से मिलता है।
ਆਈ ਸਾਹਿਬ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਅਹਿਮ ਹੈ।
टारगेट क्या था यार?
ਕੁਐਸਚਨ ਇਹੀ ਹੈ ਕਿ ਜਿਹੜਾ 8 ਤਰੀਕ ਤੋਂ ਜਿਹੜਾ ਮਾਮਲਾ ਦਰਜ ਕੀਤਾ ਸੀਗਾ ਐਸਐਸਓਸੀ ਨੇ ਅੰਮ੍ਰਿਤਸਰ, ਦੋ ਬੰਦੇ ਫੜੇ ਗਏ ਸੀ, ਆਕਾਸ਼ ਤੇ ਅਮਰਜੀਤ। ਕਿਉਂਕਿ ਡਰੋਨ ਦੇ ਥਰੂ ਹੀ ਇਹ ਜਿਹੜਾ ਗ੍ਰੇਨੇਡ ਹੈ ਜਾਂ ਅਸਲਾ ਆਇਆ ਹੈ, ਇਹਦੇ ਚ ਹੁਣ ਕੁਝ ਇਨਵੈਸਟੀਗੇਸ਼ਨ ਚ ਆਇਆ ਹੈ ਕਿ ਕਿਸ ਤਰ੍ਹਾਂ ਇਹ ਡਰੋਨ ਦੇ ਥਰੂ ਆਉਂਦਾ ਹੈ, ਧਨੋਆ ਪਿੰਡ ਦੇ ਵਿੱਚ ਆ ਕੇ ਕਿਸ ਤਰ੍ਹਾਂ ਇਹਨਾਂ ਦਾ ਆਪਸੀ, ਕਿਉਂਕਿ ਹੋਇਆ ਉੱਥੇ ਹੀ ਹੈ ਸਾਰਾ।
ਨਹੀਂ, ਇਹਦੀਆਂ ਡਿਟੇਲਸ ਅਜੇ ਰਾਠੀ ਜੀ ਆਉਣਗੀਆਂ ਅਜੇ, ਕਿਉਂਕਿ ਇਹਦੇ 'ਚ ਜਿਹੜਾ ਤਾਂ ਦੋ ਪਾਰਟ ਆ ਨਾ ਜੀ। ਇੱਕ ਪਾਰਟ ਤਾਂ ਹੈਗਾ ਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਇਨਸੀਡੈਂਟ ਹੋਇਆ, ਉਹਦੇ ਵਿੱਚ ਅਰੈਸਟ ਕਰਨ 'ਚ punjab police ਨੇ ਪੂਰੀ ਹੈਲਪ ਕੀਤੀ ਹੈ। ਉਹਦਾ ਲਿੰਕ ਸਟੈਬਲਿਸ਼ ਕਰਨ ਦੇ ਵਿੱਚ ਕਿਸ ਤਰ੍ਹਾਂ ਹੋਇਆ, ਉਹ ਸਾਰਾ punjab police ਨੇ ਹੈਲਪ ਕੀਤੀ ਹੈ, ਬਟ ਫਰਦਰ ਉਹਦੀ ਇਨਵੈਸਟੀਗੇਸ਼ਨ ਜਿਹੜੀ ਚੰਡੀਗੜ੍ਹ ਪੁਲਿਸ ਕਰ ਰਹੀ ਹੈ।
टारगेट क्या था उसका?
ਗਿੱਲ ਸਾਹਿਬ, ਜਿਹੜੇ ਆ ਮੁੰਡੇ ਫੜੇ ਵੀ ਗਏ ਨੇ, ਇਹ ਅਕਸਰ
टारगेट पता लगा?
ਥੋੜਾ ਸੈਂਸਿਟਿਵ ਇਨਫੋਰਮੇਸ਼ਨ ਆ, ਤੋਂ ਟਾਰਗੇਟ ਦੇ ਬਾਰੇ ਅਜੇ ਮੈਂ ਕਹਿਣਾ ਨਹੀਂ ਚਾਹਾਂਗਾ ਕਿਉਂਕਿ ਉਹ ਥੋੜੀ ਜਿਹੀ ਸੈਂਸਿਟਿਵ ਆ।
ਕਿਉਂਕਿ ਸਰ, ਪਲੈਨਿੰਗ ਉੱਥੇ ਹੀ ਹੋਈ ਹੈ।
ਅਸੀਂ ਮਤਲਬ ਉਹ ਸਾਰਾ ਕਰ ਰਹੇ, ਬਟ ਉਹਦੇ ਬਾਰੇ ਥੋੜਾ ਜਿਹਾ ਅਸੀਂ ਨਹੀਂ ਗੱਲ ਕਰਨਾ ਚਾਹਾਂਗੇ ਕਿਉਂਕਿ ਥੋੜੀ ਸੈਂਸਿਟਿਵ ਇਨਫੋਰਮੇਸ਼ਨ ਹੈ ਜੀ।
ਇੱਕ ਗਿੱਲ ਸਾਹਿਬ, ਜਿਹੜੇ ਬਾਹਰ ਬੈਠੇ ਨੇ, ਫੋਰਨ 'ਤੇ ਬੈਠੇ ਨੇ ਗੈਂਗਸਟਰ ਜਾਂ ਚਲੋ ਫੋਰਮਰ ਮਿਲੀਟੈਂਟ ਨੇ, ਜੋ ਵੀ ਹੈ, ਲੇਕਿਨ ਇੱਥੋਂ ਦੇ ਬੱਚਿਆਂ ਨੂੰ ਅਜੇ ਵੀ ਉਹ ਲੱਗਿਆ, ਆਪਾਂ ਕਈ ਵਾਰੀ ਕੋਸ਼ਿਸ਼ ਕੀਤੀ, ਉਹਦੇ ਬਾਵਜੂਦ ਵੀ ਚੱਲੀ ਜਾ ਰਿਹਾ।
ਦੇਖੋ, ਇਹ ਨਾ ਅਸੀਂ ਪਿਛਲੀ ਵਾਰੀ ਵੀ ਆਪਾਂ ਹਰ ਵਾਰੀ ਕਹਿੰਦੇ ਕਿ ਦੇਖੋ, ਬੱਚੇ ਜਿਹੜੇ ਉਹ ਸਾਡੇ ਥੋੜ੍ਹੇ ਥੋੜ੍ਹੇ ਪੈਸਿਆਂ ਤੇ ਕਈ ਵਾਰੀ ਪਿੱਛੇ ਲੱਗ ਜਾਂਦੇ ਆ। ਸੋ ਅਸੀਂ ਅਪੀਲ ਕਰਦੇ ਹਾਂ punjab police ਵੱਲੋਂ ਸਾਰਿਆਂ ਨੂੰ, ਕਿਉਂਕਿ ਜਿਹੜਾ ਐਕਟ ਹੈ ਬੜਾ ਸਟ੍ਰਿੰਜੈਂਟ ਐਕਟ ਆ, UAPA act ਬੜਾ ਸਟ੍ਰਿੰਜੈਂਟ ਆ। ਸੋ ਜਦੋਂ ਬੱਚੇ ਅਲਿਊਰ ਹੁੰਦੇ ਆ ਥੋੜ੍ਹੇ ਜਿਹੇ ਪੈਸਿਆਂ ਵਾਸਤੇ, ਕਈ ਵਾਰੀ ਹੋ ਸਕਦਾ ਉਹਨਾਂ ਨੂੰ ਲੀਗਲ ਨੌਲੇਜ ਇੰਨੀ ਨਾ ਹੋਵੇ। ਸੋ ਦੁਬਾਰਾ ਅਪੀਲ ਕਰਦੇ ਹਾਂ ਕਿ ਇਹ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਆ, ਇਹਨਾਂ ਦੇ ਥੱਲੇ, ਇਹਨਾਂ ਦੇ ਪਿੱਛੇ ਥੋੜ੍ਹੇ ਥੋੜ੍ਹੇ ਪੈਸੇ ਵਾਸਤੇ ਨਾ ਲੱਗਿਆ ਜਾਵੇ, ਕਿਉਂਕਿ ਕ੍ਰਾਈਮ ਬਹੁਤ ਵੱਡਾ ਹੈ। ਤਾਂ ਕਈ ਵਾਰੀ ਬੱਚਿਆਂ ਨੂੰ ਜਾਂ ਛੋਟੀ ਉਮਰ ਦੇ ਬੱਚੇ ਹੁੰਦੇ, ਜਿੱਦਾਂ ਆਪਾਂ RPG attack ਵੇਲੇ ਦੇਖਿਆ ਸੀ ਸਰਹਾਲੀ ਦੇ ਵਿੱਚ, ਉੱਥੇ ਵੀ ਜੁਵੇਨਾਈਲ ਸੀਗੇ। ਸੋ ਕਾਫੀ ਜਗ੍ਹਾ ਤੇ ਦੇਖਣ ਨੂੰ ਮਿਲਿਆ ਹੈ ਕਿ ਜਿਹੜੇ ਕੁਝ ਗੈਂਗਸਟਰ ਜਾਂ ਐਂਟੀ ਨੈਸ਼ਨਲ ਐਲੀਮੈਂਟਸ ਬਾਹਰ ਬੈਠੇ ਆ, ਉਹ ਆਸ-ਪਾਸ ਦੇ ਜਿਹੜੇ ਗਰੀਬ ਫੈਮਿਲੀਜ਼ ਦੇ ਬੱਚੇ, ਉਹਨਾਂ ਨੂੰ ਅਲਿਊਰ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਅਸੀਂ ਦੁਬਾਰਾ ਅਪੀਲ ਕਰਦੇ ਹਾਂ, ਮਾਂ-ਬਾਪ ਨੂੰ ਵੀ, ਸਾਰਿਆਂ ਨੂੰ ਅਪੀਲ ਕਰਦੇ ਹਾਂ, ਬੱਚਿਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਝਾਂਸੇ ਦੇ ਵਿੱਚ ਨਾ ਆਓ, ਕਿਉਂਕਿ ਐਕਟ ਬੜਾ ਸਟ੍ਰਿੰਜੈਂਟ ਆ। ਜਦੋਂ ਕ੍ਰਾਈਮ ਹੋ ਜਾਂਦਾ ਹੈ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਸਾਰੇ ਕਨਸੀਕੁਐਂਸਿਸ ਫੇਸ ਕਰਨੇ ਪੈਂਦੇ ਆ, ਜਿਨ੍ਹਾਂ ਦਾ ਸ਼ਾਇਦ ਉਹਨਾਂ ਨੂੰ ਪਹਿਲਾਂ ਅੰਦਾਜ਼ਾ ਨਾ ਹੁੰਦਾ ਹੋਵੇ।
ਆਈ ਸਾਹਿਬ, ਤੁਸੀਂ ਕਿਹਾ ਕਿ ਕਾਫੀ ਰਿਕਵਰੀ ਵੀ ਹੋਈ ਹੈ ਗੈਂਗਸਟਰ, ਲੇਕਿਨ ਹਜੇ ਵੀ ਜੇਲ੍ਹਾਂ ਚੋਂ ਕਿਤੇ ਨਾ ਕਿਤੇ, ਕਿਉਂਕਿ ਸਰਹਾਲੀ ਥਾਣੇ ਦੀ ਤੁਸੀਂ ਗੱਲ ਕੀਤੀ ਜਿਹੜਾ ਆਰਪੀਜੀ ਹੈ, ਅੱਜ ਉਸੇ ਬੰਦੇ ਦੇ ਫੜਿਆ ਗਿਆ ਬਠਿੰਡਾ ਜੇਲ੍ਹ ਦੇ ਵਿੱਚ, ਆਰਓ ਫਿਲਟਰ ਦੇ ਵਿੱਚ ਮੋਬਾਈਲ, ਚਾਰਜਰ, ਆਈਪੋਡ ਲੈ ਕੇ ਜਾ ਰਹੇ ਸੀ, ਤਿੰਨ ਬੰਦੇ ਦੇ ਖਿਲਾਫ ਮਾਮਲਾ। ਤੇ ਹੁਣ ਹੋਰ ਵੀ ਕੁਝ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ ਸਰ?
ਨਹੀਂ, ਦੇਖੋ, ਇਹਦੇ 'ਚ ਦੇਖੋ ਇਹ ਕੋਸ਼ਿਸ਼ ਕਰਦੇ ਰਹਿੰਦੇ ਆ ਜੀ, ਜਿਹੜਾ ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਕਿ IMEI number ਬਹੁਤ ਸਾਰੇ ਬਲੌਕ ਕੀਤੇ ਆ ਜਿਹੜੇ ਗਲਤ ਕੰਮਾਂ ਵਾਸਤੇ ਯੂਜ਼ ਹੋ ਰਹੇ ਸੀ, ਬਹੁਤ ਸਾਰੇ ਮੋਬਾਈਲ ਨੰਬਰਸ ਬਲੌਕ ਕੀਤੇ ਆ। ਸੋ ਇਸੇ ਤਰ੍ਹਾਂ ਜੇਲ੍ਸ ਦੇ ਵਿੱਚ ਤੁਸੀਂ ਪਿੱਛੇ ਪੜ੍ਹਿਆ ਹੋਣਾ ਹੈ, ਮਾਨਯੋਗ ਹਾਈ ਕੋਰਟ ਨੇ ਵੀ ਬੜੇ ਸਖਤ ਨਿਰਦੇਸ਼ ਦਿੱਤੇ ਸੀ। ਸੋ ਜੇਲ੍ਹਾਂ ਦੇ ਵਿੱਚ ਵੀ ਬਹੁਤ ਸਾਰੇ ਸੁਰੱਖਿਆ ਪ੍ਰਬੰਧ ਜਿਹੜੇ ਉਹਨਾਂ ਨੂੰ ਐਨਹਾਂਸ ਕੀਤਾ ਜਾ ਰਿਹਾ ਹੈ ਸਮੇਂ-ਸਮੇਂ ਤੇ। ਤਦੇ ਇਹ ਚੀਜ਼ਾਂ ਆਉਂਦੀਆਂ ਨਾ ਜੀ ਵੀ IMEI number ਵੀ ਬਲੈਕ ਲਿਸਟ ਕਰਨਾ ਜ਼ਰੂਰੀ ਆ, ਮੋਬਾਈਲ ਨੰਬਰ ਬਲੌਕ ਕਰਨੇ ਜ਼ਰੂਰੀ ਆ। ਬਹੁਤ ਸਾਰੀਆਂ ਸੋਸ਼ਲ ਮੀਡੀਆ ਸਾਈਟਸ ਨੂੰ ਜਿਹੜਾ ਅੰਡਰ ਸਰਵੇਲੈਂਸ ਕੀਤਾ ਗਿਆ ਹੈ। ਸੋ ਇਹ ਸਾਰੇ ਮੈਜਰਸ ਨੇ ਜਿਹਦੇ ਨਾਲ over a period of time ਜੋ ਦੇਖਣ ਚ ਆਇਆ ਕਿ ਪਿਛਲੇ 2.5 ਸਾਲਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਪਿਆ ਇਹਨਾਂ ਚੀਜ਼ਾਂ ਦੇ ਉੱਤੇ।
ਤੇ ਸਰ, ਵਾਰਨ ਕੈਮਰਾਜ਼ ਦੀ ਹੋਰ ਵੀ ਗੱਲ ਕੀਤੀ ਜਾ ਰਹੀ ਸੀ, ਉਹਦੇ 'ਚ ਵੀ ਕੰਮ ਚੱਲ ਰਿਹਾ ਹੈ? ਕਿਉਂਕਿ ਜਿਹੜੇ ਵੀ ਜੇਲ੍ਹ ਨੇ, ਬਠਿੰਡਾ ਜੇਲ੍ਹ ਤੋਂ ਇਲਾਵਾ ਹੋਰ
ਨਹੀਂ, ਉਹ ਸਾਰਾ ਹੀ ਚੱਲ ਰਿਹਾ ਜੀ। ਇਨਫਰਾਸਟ੍ਰਕਚਰ ਜਿਹੜਾ ਇੰਪਰੂਵਮੈਂਟ ਆ, ਉਹਦੇ ਉੱਤੇ ਕਾਫੀ, ਜਿੱਦਾਂ ਸੀਸੀਟੀਵੀ ਕੈਮਰਾਜ਼ ਤੇ ਹੋਰ ਸਰਵੇਲੈਂਸ ਮੈਜਰ ਜਿਹੜੇ ਜੇਲ੍ਹ ਦੇ ਵਿੱਚ ਚਾਹੀਦੇ ਆ, ਉਹਦੇ ਤੇ ਆਲਰੇਡੀ ਚੱਲ ਰਿਹਾ ਔਰ ਉਹਦੇ 'ਚ ਮਾਨਯੋਗ ਹਾਈ ਕੋਰਟ ਵੀ ਸਮੇਂ-ਸਮੇਂ ਤੇ ਮੋਨੀਟਰ ਕਰ ਰਹੀ ਹੈ ਔਰ ਇਸ ਤੇ ਹੋਰ ਕੰਮ ਅੱਗੇ ਫਰਦਰ ਕਾਫੀ ਹੋਏਗਾ ਇਸ ਚੀਜ਼ ਤੇ।
सर, जो पकड़े गए हैं उनको कितने पैसे ऑफर किए गए थे या मिले थे उनको?
नहीं, अभी मुझे इसकी नॉलेज नहीं है जी, क्योंकि ये हमने अरेस्ट करके इनको हैंड ओवर किया है चंडीगढ़ पुलिस के, तो फर्दर जो इन्वेस्टिगेशन है इस पर्टिकुलर केस की, वो चंडीगढ़ पुलिस कर रही है इस केस की।
ਜਿੱਦਾਂ ਲਾਰੈਂਸ ਵਗੈਰਾ ਦੀ ਇੰਟਰਵਿਊ ਹੋਈ ਇੱਥੇ, ਹੁਣ ਓਕੇ ਕਾਫੀ ਮੈਟਰ ਤੇ ਕੋਰਟ 'ਚ ਵੀ ਗਿਆ, ਉਹਦਾ ਫਿਰ ਕਿਵੇਂ ਹੈਗਾ ਉਹਦਾ?
ਉਹਦੀ ਕਾਰਵਾਈ ਕੀ ਕਰੀ?
ਨਹੀਂ, ਉਹ ਅਜੇ ਜੀ ਉਹ ਨਾ ਜੀ ਉਹ ਸਬ ਜੂਡਿਸ ਮੈਟਰ ਆ ਅਜੇ, ਤੋ ਅਜੇ ਮਾਨਯੋਗ ਅਦਾਲਤ ਦੇ ਵਿਚਾਰ ਅਧੀਨ ਆ। ਉਹਦੇ ਬਾਰੇ ਆਪਾਂ ਅਜੇ ਇਸ ਸਟੇਜ ਤੇ ਟਿੱਪਣੀ ਨਹੀਂ ਕਰ ਸਕਦੇ ਜਦੋਂ ਤੱਕ ਸਾਰੇ ਤੱਥ ਸਾਹਮਣੇ ਨਹੀਂ ਆਉਣਗੇ। ਕਦੀ ਨਾ ਕਦੀ ਆ ਹੀ ਜਾਣੇ ਆ ਜੀ, ਉਹ ਮੌਕਾ ਮਿਲ ਹੀ ਜਾਏਗਾ ਆਪਾਂ ਨੂੰ ਗੱਲ ਕਰਨ ਦਾ।
सर, गिल साहब, इसमें सोशल मीडिया पर कुछ पोस्ट वायरल हुए जिसमें जिम्मेदारी बाकायदा ली गई और एक नकोदर में कोई हत्याकांड 1986 में हुआ था, क्या उससे भी कोई लिंक होगा?
अभी कोई ऑथेंटिक इन्फॉर्मेशन नहीं है, तभी मैं कह रहा हूँ ये बहुत सेंसिटिव इश्यूज़ हैं, तो इस पर हम बात ज़्यादा नहीं कर सकते। बट अभी कुछ भी ऑथेंटिक नहीं है, जब तक इन्वेस्टिगेशन कंप्लीट नहीं हो जाती तब तक इसके बारे में कह नहीं सकते।
ਸਰ, ਪਿਛਲੇ 3-4 ਦਿਨਾਂ ਤੋਂ ਲਗਾਤਾਰ ਜਲੰਧਰ ਪੁਲਿਸ ਵੱਲੋਂ ਜਾਂ punjab police ਵੱਲੋਂ 10, 10.5 ਕਿਲੋ, 12.5 ਕਿਲੋ ਹੈਰੋਇਨ ਜਿਹੜੀ ਰਿਕਵਰ ਹੋਈ, ਉਹਦਾ ਡਾਇਰੈਕਟ ਕਨੈਕਸ਼ਨ ਪਾਕਿਸਤਾਨ ਜਾਂ ਬਾਰਡਰਸ ਏਰੀਆ ਤੋਂ ਆ ਰਿਹਾ। ਹਾਲਾਂਕਿ punjab police ਕੰਮ ਤਾਂ ਕਰ ਰਹੀ, ਲੇਕਿਨ ਇਹ ਸਾਰੀ ਜਿਹੜੀ ਵੀ ਖੇਪ ਆਉਂਦੀ ਹੈ, ਇਹ ਮੋਸਟਲੀ ਲਗਾਤਾਰ ਜਾਰੀ ਹੈ।
ਦੇਖੋ, ਇਹ ਜਿਹੜਾ ਇਹਦੇ ਤੇ ਨਾ ਸਰਵੇਲੈਂਸ ਵੀ, ਜਿੱਦਾਂ ਹੁਣ ਡਰੋਨਸ ਆਉਂਦੇ ਆ, ਮੈਂ ਜਦੋਂ ਤੁਹਾਨੂੰ ਕਿਹਾ, ਜਿੱਦਾਂ ਪਹਿਲਾਂ ਡਰੋਨ ਸਾਈਟਿੰਗ ਹੁੰਦੀ ਸੀ, ਫੜੇ ਨਹੀਂ ਸੀ ਜਾਂਦੇ।
ਇਹਨਾਂ ਦਾ ਕੋਈ ਮਾਸਟਰਮਾਈਂਡ?
ਹੁਣ ਆਫ ਲੇਟ ਦੇਖੋ, ਪਿਛਲੇ ਜਿੱਦਾਂ ਮੈਂ ਦੱਸਿਆ 2.5 ਸਾਲਾਂ 'ਚ 390 ਡਰੋਨ ਜਿਹੜੇ ਆ ਉਹ ਫੜੇ ਗਏ ਆ, ਉਹਦੇ ਤੋਂ ਬਹੁਤ ਸਾਰੀ ਰਿਕਵਰੀ ਵੀ ਹੋਈ ਆ। ਸੋ ਕਈ ਵਾਰੀ ਮਤਲਬ ਕਈ ਵਾਰੀ ਐਸਕੇਪ ਹੋ ਸਕਦਾ ਕਰ ਜਾਂਦਾ ਹੋਵੇ, ਤਾਂ ਤਦੇ ਹੀ ਆਪਾਂ ਪ੍ਰੋਪਰ ਇੰਟਰ ਏਜੰਸੀ ਕੋਆਰਡੀਨੇਸ਼ਨ ਤੇ ਫੋਕਸ ਕਰਦੇ ਆ ਕਿ ਬੀਐਸਐਫ ਤੇ ਬਾਕੀ ਏਜੰਸੀਜ਼ ਦਾ ਕੋਆਰਡੀਨੇਸ਼ਨ ਹੋਵੇ। ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਲਾਉਣ ਦਾ ਪਰਪਸ ਵੀ ਇਹੀ ਸੀ। ਵਿਲੇਜ ਡਿਫੈਂਸ ਕਮੇਟੀਜ਼ ਆਪਾਂ ਬਣਾਈਆਂ, ਕਾਫੀ ਜ਼ਿਆਦਾ ਕਮੇਟੀਜ਼ ਬਣਾਈਆਂ ਜਿਹੜੇ ਬਾਰਡਰ ਏਰੀਆ ਬਹੁਤ ਕੰਮ ਕਰਦੇ ਜੀ, ਬਹੁਤ ਮਦਦ ਕਰਦੇ ਆ।
ਉਹ ਲੱਗਦਾ ਸਰ ਮਦਦਗਾਰ ਹੋ ਰਹੀ ਹੈ?
ਕਾਫੀ ਵੱਡੀ ਮਾਤਰਾ ਦੇ ਵਿੱਚ ਰਿਕਵਰੀਜ਼, ਉਹਨਾਂ ਕੋਲ ਕਾਫੀ ਇਨਫੋਰਮੇਸ਼ਨ ਵੀ ਆਉਂਦੀ ਹੈ। ਜਿੱਦਾਂ ਫਾਜ਼ਿਲਕਾ 'ਚ ਆਪਾਂ ਦੇਖਿਆ ਸੀ, 38 ਕਿਲੋ ਦੀ ਰਿਕਵਰੀ ਹੋਈ ਸੀ। ਈਵਨ ਹੁਣ ਅਸੀਂ ਹਰ ਚੀਜ਼ ਆਪਾਂ ਦੱਸ ਨਹੀਂ ਸਕਦੇ ਨਾ ਜੀ ਕਿ ਡਿਸਕਲੋਜ਼ ਨਹੀਂ ਕਰ ਸਕਦੇ। ਈਵਨ ਜਿਹੜੇ ਕੇਸ ਹੋਰ ਵੀ ਫੜੇ ਜਾਂਦੇ, ਉਹਨਾਂ 'ਚ ਬਹੁਤ ਮਦਦ ਮਿਲਦੀ ਹੈ। ਸੋ ਸਮੇਂ-ਸਮੇਂ ਤੇ ਜਿੱਦਾਂ ਪਹਿਲਾਂ ਆਪਾਂ ਸੈਕੰਡ ਲਾਈਨ ਆਫ ਡਿਫੈਂਸ ਤੋਂ ਸ਼ੁਰੂ ਹੋਏ, ਫਿਰ ਇਹ ਲੱਗਿਆ ਕਿ ਵਿਲੇਜ ਡਿਫੈਂਸ ਕਮੇਟੀਜ਼ ਹੋਣੀਆਂ ਚਾਹੀਦੀਆਂ। ਸੋ ਹਰ ਚੀਜ਼ ਜਿਹੜੀ ਐਡੀਸ਼ਨਸ ਹੋ ਰਹੀਆਂ ਹੈ ਔਰ ਉਹ ਐਡੀਸ਼ਨਸ ਹੋਣ ਦੇ ਨਾਲ ਨਾਲ ਪ੍ਰੀਵੈਂਸ਼ਨ ਵੀ ਹੋ ਰਹੀ ਹੈ ਔਰ ਡਿਟੈਕਸ਼ਨ ਵੀ ਹੋ ਰਹੀ ਹੈ ਉਹਦੇ ਨਾਲ।
ਸਰ, ਜਿਹੜੇ ਬੰਦੇ ਫੜੇ ਗਏ ਨੇ ਜਿਨ੍ਹਾਂ ਚੰਡੀਗੜ੍ਹ ਕਾਂਡ ਕੀਤਾ, ਐਕਚੁਅਲੀ ਉੱਥੇ ਅੰਮ੍ਰਿਤਸਰ ਦਾ ਇੱਕ ਪਿੰਡ ਹੈ, ਤੁਹਾਨੂੰ ਉੱਥੇ ਇਹਨਾਂ ਨੂੰ ਸਾਰੀ ਖੇਪ ਰਿਕਵਰ। ਉੱਥੇ ਹੁਣ ਪੁਲਿਸ, punjab police ਆਪਣੇ ਲੈਵਲ ਤੇ ਕਰ ਰਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਗ੍ਰੇਨੇਡ ਜਾਂ ਅਸਲਾ ਜਿਹੜਾ ਆ ਕੇ ਕਿਹਨੇ ਦਿੱਤਾ?
ਦੇਖੋ, ਕਰ ਰਿਹਾ ਤਾਂ ਮੈਂ ਕਹਿ ਰਿਹਾ ਬੜੀ ਸੈਂਸਿਟਿਵ ਜਿਹੀ ਇਨਫੋਰਮੇਸ਼ਨ ਹੈ, ਐਡੀ ਜਲਦੀ ਆਪਾਂ ਇਸ ਚੀਜ਼ ਨੂੰ ਡਿਸਕਲੋਜ਼ ਨਹੀਂ ਕਰ ਸਕਦੇ। ਸਾਡਾ ਐਸਐਸਓਸੀ ਵਿੰਗ ਆ ਬਕਾਇਦਾ, ਜਿਹੜਾ ਇੰਟਰਨਲ ਸਿਕਿਉਰਿਟੀ ਦੇ ਅੰਡਰ ਕੰਮ ਕਰਦਾ ਹੈ, ਸਾਰਾ ਇਸ ਤੇ ਕੰਮ ਕਰ ਰਿਹਾ ਔਰ ਚੰਡੀਗੜ੍ਹ ਪੁਲਿਸ ਦੇ ਨਾਲ ਵੀ ਕੋਆਰਡੀਨੇਟ ਕਰ ਰਹੇ ਹਾਂ ਪ੍ਰੋਪਰਲੀ ਉਹਦੇ ਵਿੱਚ। ਠੀਕ ਹੈ ਜੀ, thank you so much, thank you.
ਇਹਨੂੰ ਬੰਦੇ ਫੜਾ ਦਿਓ ਵੈਸੇ ਨੂੰ।